ਕੱਲ ਮੈਂ ਰਾਗਾ ਮੋਟਰ ਨਕੋਦਰ ਮਹਿੰਦਰਾ ਸ਼ੋਰੂਮ ਤੋਂ ਕਮਲੇਸ਼ ਕੌਰ ਬ੍ਰਾਂਚ ਮੈਨੇਜਰ, ਤੇ ਮੈਂ ਤੁਹਾਨੂੰ ਅੱਜ ਸਾਰਿਆਂ ਨੂੰ ਤੇ ਅ, ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦੀ ਹਾਂ, ਜਿਹਦੇ ਵਿੱਚ ਵਿਸ਼ਵਕਰਮਾ ਡੇ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ, ਗੁਰਪੁਰਬ ਦੀਆਂ ਤੇ ਨਵੇਂ ਸਾਲ ਦੀਆਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਮੁਬਾਰਕਾਂ। ਮੈਂ ਸਾਰਿਆਂ ਨੂੰ ਕਸਟਮਰ ਨੂੰ ਇਹੀ ਚ- ਕਹਿਣਾ ਚਾਹੁੰਦੀ ਹੈਗੀ ਆ ਕਿ ਤੁਸੀਂ ਨਕੋਦਰ ਸ਼ੋਰੂਮ ਵਿਜ਼ਿਟ ਕਰੋ ਤੇ ਜੋ ਆਫਰ ਚੱਲ ਰਹੀਆਂ ਉਹਦਾ ਫਾਇਦਾ ਉਠਾਓ। ਨਾਲੇ ਤੁਹਾਨੂੰ ਇੱਥੇ ਸਾਰੀ ਫੈਸਿਲਿਟੀ ਮਿਲ ਜੇਗੀ, ਜਿਹਦੇ ਵਿੱਚ ਕਿ ਸਾਡੀ ਜਿਹੜੀ ਗੱਡੀ ਦੀ ਸਰਵਿਸ ਹੈ ਉਹ ਵੀ ਇੱਥੇ ਹੋ ਜਾਣੀ ਹੈ, ਗੱਡੀ ਦੀ ਵਾਸ਼ਿੰਗ ਇੱਥੇ ਹੋ ਜਾਣੀ ਆ ਔਰ ਬੈਠਣ ਲਈ ਕਸਟਮਰ ਲਈ ਲਾਊਂਜਿੰਗ ਰੂਮ ਵੀ ਬਣਿਆ ਹੋਇਆ ਹੈਗਾ। ਤੇ ਤੁਹਾਨੂੰ ਨਵੀਂ ਗੱਡੀ ਲਈ ਇੱਥੇ ਫਾਈਨਾਂਸ ਦੀ ਫੈਸਿਲਿਟੀ ਵੀ ਮਿਲ ਜਾਏਗੀ, ਨਾਲ ਹੀ ਤੁਹਾਨੂੰ ਇੱਥੇ ਅਸੈਸਰੀ ਵੀ ਫਿੱਟ ਹੋ ਜਾਏਗੀ ਤੇ ਸਾਰੀਆਂ ਸੁਵਿਧਾਵਾਂ ਇੱਕੋ ਜਗ੍ਹਾ ਮਿਲ ਜਾਣਗੀਆਂ। ਇੱਕ ਵਾਰੀ ਸਾਡੇ ਸ਼ੋਰੂਮ ਰਾਗਾ ਮੋਟਰ ਨਕੋਦਰ ਮਹਿੰਦਰਾ ਸ਼ੋਰੂਮ ਵਿੱਚ ਨਾਲ ਲੱਗਦੇ ਸਾਰੇ ਪਿੰਡ ਜਿਹੜੇ ਕਸਟਮਰ ਮਹਿੰਦਰਾ ਦੀ ਗੱਡੀ ਲੈਣਾ ਚਾਹੁੰਦੇ ਆ, ਮੈਂ ਚਾਹੁੰਦੀ ਆ ਕਿ ਉਹ ਨਕੋਦਰ ਸ਼ੋਰੂਮ ਜ਼ਰੂਰ ਵਿਜ਼ਿਟ ਕਰਨ। ਇੱਕ ਵਾਰੀ ਫਿਰ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ, ਮੇਰੇ ਵੱਲੋਂ ਤੇ ਰ- ਰਾਗਾ ਮੋਟਰ ਵੱਲੋਂ ਤੇ ਮੇਰੇ ਸਟਾਫ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਤੇ ਇਹ ਤਿਉਹਾਰ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ। ਧੰਨਵਾਦ।